Punjab ਦੇ ਵਿੱਚ 32% ਦੇ ਕਰੀਬ ਦਲਿਤ ਆਬਾਦੀ ਹੈ, ਜੋ ਸਰਕਾਰ ਬਣਾਉਣ ਵਿੱਚ ਵੱਡੀ ਭੂਮਿਕਾ ਅਦਾ ਕਰਦੀ ਹੈ। ਇਸੇ ਕਾਰਨ ਹੀ ਹਰ ਪਾਰਟੀ ਦਲਿਤਾਂ ਨੂੰ ਸਮੇਂ-ਸਮੇਂ ਤੇ 5-5 ਮਰਲੇ ਦੇਣ ਦਾ ਵਾਅਦਾ ਕਰਦੀ ਰਹੀ ਹੈ। ਕਈ ਪਾਰਟੀਆਂ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਦਲਿਤਾਂ ਨਾਲ ਅਜਿਹੇ ਵਾਅਦੇ ਤਾਂ ਕੀਤੇ, ਪਰ ਇਹਨਾਂ ਵਾਅਦਿਆਂ ਨੂੰ ਬੂਰ ਨਹੀਂ ਪਿਆ। ਸਰਕਾਰ ਚਾਹੇ ਅਕਾਲੀ ਦਲ ਦੀ ਹੋਵੇ ਜਾਂ ਕਾਂਗਰਸ ਜਾਂ ਫਿਰ ਆਮ ਆਦਮੀ ਪਾਰਟੀ ਦੀ ਹੋਵੇ, ਪਰ ਦਲਿਤਾਂ ਨਾਲ ਕੀਤਾ ਵਾਅਦਾ ਕਦੀ ਵਫਾ ਨਹੀਂ ਹੋਇਆ। ਹੋ ਸਕਦਾ ਹੈ ਕਿ ਇੱਕ ਦੋ ਥਾਵਾਂ ਤੇ ਥੋੜ੍ਹੇ ਜਿਹੇ ਪਲਾਟ ਦੇ ਕੇ ਬੁੱਤਾ ਸਾਰਿਆਂ ਹੋਵੇ, ਪਰ ਇਸ ਨੂੰ ਪੂਰਾ ਨਹੀਂ ਕੀਤਾ ਗਿਆ ਹੈ। Story Talk ਨੇ ਪਿੰਡ-ਪਿੰਡ ਜਾ ਕੇ ਲੋਕਾਂ ਨਾਲ ਗੱਲਬਾਤ ਕੀਤੀ ਤੇ ਜਾਣਿਆ ਕਿ ਉਹ ਕਿੰਨੀਆਂ ਤਕਲੀਫਾਂ ਝੱਲ ਰਹੇ ਹਨ।
ਬਹੁਤ ਮਾੜਾ ਹਾਲ ਹੈ ਕਿ ਸਰਕਾਰ ਆਉਂਦੀ ਹੈ, ਜਾਂਦੀ ਹੈ, ਬਣ ਜਾਂਦੀ ਹੈ, ਲਾਰੇ ਲੱਪੇ ਲਾ ਕੇ ਤੁਰ ਜਾਂਦੀ ਹੈ, ਇਹਦਾ ਕੋਈ ਹੱਲ ਨਹੀਂ ਕਰਦੀ।
ਇਹ ਜਿਹੜੇ ਮੰਜੇ ਤੇ ਬੈਠੇ ਸਾਰਾ ਤੁਹਾਡਾ ਪਰਿਵਾਰ ਹੈ ਜੀ?
ਹਾਂਜੀ, ਇਹ ਸਾਡਾ ਪਰਿਵਾਰ ਹੈ।
ਕਿੰਨੇ?
ਸਾਰਾ ਸਾਡਾ ਪਰਿਵਾਰ ਆ। ਤਿੰਨ ਮੇਰੇ ਬੱਚੇ ਆ, ਚੌਥਾ ਮੈਂ ਆਪ ਆ। 3 ਮਰਲੇ ਸਾਡੇ ਕੋਲ ਜਗ੍ਹਾ ਹੈ ਕਿ ਜਿਹਦੇ ਵਿੱਚ ਅਸੀਂ ਰਹਿ ਰਹੇ ਹਾਂ। ਸਰਕਾਰ ਨੂੰ ਅਸੀਂ ਬਹੁਤ ਕਿਹਾ ਜੀ, ਸਾਨੂੰ ਕਮਰੇ ਦਿਓ ਜੀ, ਸਾਨੂੰ ਕਿੱਤਾ ਕੱਟੋ ਜੀ, ਸਾਡਾ ਆਹ ਕਰੋ ਜੀ, ਪਰ ਸਰਕਾਰ ਨੇ ਸਾਡੀ ਗੱਲ ਨਹੀਂ ਸੁਣੀ। ਕਿ ਇੰਨਾ ਮੰਦਾ ਹਾਲ ਹੋ ਚੁੱਕਿਆ ਹੈ ਕਿ ਸਰਕਾਰਾਂ ਦਾ ਤੇ ਸਰਪੰਚਾਂ ਦਾ ਬਹੁਤ ਮੰਦਾ ਹਾਲ ਹੋ ਚੁੱਕਿਆ ਕਿ ਕਿਸੇ ਕਰਦੇ ਨਹੀਂ ਗਰੀਬਾਂ ਦਾ, ਦੇ ਲੈ ਕੇ ਪੈਸਾ ਤੇ ਦੂਜੇ ਪਾਸੇ ਕਰਾ ਦਿੰਦੇ ਆ ਕੰਮ ਇਹ।
ਤੁਸੀਂ ਇਸ ਪਿੰਡ ਦੇ ਵਸਨੀਕ ਹੋ ਜੀ?
ਹਾਂਜੀ, ਪੱਕੇ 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 ਆ, ਜੱਦੀ ਆ ਜੀ। ਅਸੀਂ ਫਾਰਮ ਭਰੇ ਸੀ, ਪਰ ਫਿਰ ਵੀ ਉਹਨਾਂ ਨੇ ਨਹੀਂ ਗੱਲ ਸੁਣੀ ਸਾਡੀ।
ਕਿੰਨੇ ਸਾਲਾਂ ਤੋਂ ਤੁਸੀਂ ਇਹ ਗੱਲ ਨੂੰ ਜਿਹੜਾ ਤੁਸੀਂ ਮੰਗ ਰਹੇ ਹੋ ਬਈ ਸਾਨੂੰ ਥਾਂ ਦਿੱਤੀ ਜਾਵੇ?
ਇਹ ਤਾਂ ਜੀ ਸਾਨੂੰ ਤਾਂ ਹੋ ਗਏ ਘੱਟ ਤੋਂ ਘੱਟ 20 ਸਾਲ ਮੰਗਦਿਆਂ ਨੂੰ ਇਹਨਾਂ ਕੋਲੋਂ। ਇਹਦਾ ਗਲੀਆਂ ਨਾਲੀਆਂ ਜੀ ਸਾਨੂੰ ਫਰਾਈ ਤੁਰੇ ਆਉਂਦੇ ਆ, ਜਗ੍ਹਾ ਵਾਲੇ ਦਾ ਪਾਸੇ ਹੈ ਨਹੀਂ, ਰੂੜੀਆਂ ਕਰਨੀਆਂ, ਅਸੀਂ ਬਹੁਤ ਤੰਗ ਹੋਏ ਪਏ ਆ। ਕਿਤੇ ਅਸੀਂ ਕੂੜਾ ਨਹੀਂ ਸੱਟ ਸਕਦੇ, ਐਡੀ ਸਮੱਸਿਆ ਸਾਨੂੰ ਆਈ ਪਈ ਹੈ। ਜਗ੍ਹਾ ਦੇ ਵਿੱਚ ਤੁਸੀਂ ਵੇਖੋ ਕਿ ਸਾਡੇ ਕੋਲ ਕਿੰਨਾ ਜਗ੍ਹਾ ਹੈ, ਕਿੰਨਾ ਪਰਿਵਾਰ ਅਸੀਂ ਵਸੀ ਜਾਂਦੇ ਆ। ਇਹਨਾਂ ਦਾ ਹੱਕ ਨਹੀਂ ਸਾਨੂੰ ਸਾਡੀ ਪੰਚਾਇਤੀ ਪੈਲੀ ਦੇ ਵਿੱਚ ਹੱਕ ਸਾਨੂੰ ਦੇਣ ਦਾ।
ਤੇ ਪੰਚਾਇਤ ਦੀ ਜ਼ਮੀਨ ਕਿੰਨੀ ਹੈ?
ਜ਼ਮੀਨ ਹੈਗੇ ਜੀ 60 ਕਿੱਲੇ।
ਪੰਚਾਇਤ ਦੀ ਜ਼ਮੀਨ।
ਹਾਂਜੀ।
ਤੇ ਪੰਜ ਮਰਲੇ ਪਲਾਟਾਂ ਦੀ ਗੱਲ ਨਹੀਂ ਚੱਲੀ ਕਦੇ ਪੰਚਾਇਤ?
ਨਹੀਂ ਜੀ, ਗੱਲ ਚੱਲਦੀ ਹੈ, ਪਰ ਫਿਰ ਵੀ ਪੰਚਾਇਤਾਂ ਦਿੰਦੀਆਂ ਨਹੀਂ ਗੀਆਂ। ਸਰਪੰਚ ਆਉਂਦੇ ਆ, ਵੋਟਾਂ ਲੈਣ ਆ ਜਾਂਦੇ ਆ, ਲਾਰਾ ਲੱਪਾ ਲਾ ਦਿੰਦੇ ਆ, ਲਾਰਾ ਲੱਪਾ ਲਾਈ ਜਾਂਦੇ ਆ ਵੀ ਅੱਜ ਅਸੀਂ ਜੇ ਐਤਕੀ ਵੋਟਾਂ ਪਾਓ ਸਾਨੂੰ, ਅਸੀਂ ਐਂ ਕਰ ਦਿਆਂਗੇ, ਸਾਨੂੰ ਵੋਟਾਂ ਪਾਓ, ਅਸੀਂ ਐਂ ਕਰ ਦਿਆਂਗੇ। ਐਤਕੀ ਸਰ ਜੀ ਸਮੱਸਿਆ ਹੱਲ ਇਹ ਹੋ ਰਹੀ ਹੈ ਕਿ ਕਰਦੇ ਹੈ ਨਹੀਂ ਗੇ, ਲਾਰੇ ਲਾਈ ਜਾਂਦੇ ਆ।
ਉੱਥੇ ਹੀ ਅਸੀਂ ਬਹਿਣਾ ਪੈਣਾ ਹੈ ਤੇ ਉੱਥੇ ਹੀ ਬੈਠ ਕੇ ਆਪਦਾ ਰੋਟੀ ਪਾਣੀ ਦਾ ਕਰਨਾ, ਸਾਰੀ ਸਮੱਸਿਆ ਹੀ ਹੈ। ਦਿਹਾੜੀ ਦੱਪਾ ਕੀ ਬਣਾਵਾਂਗੇ ਦਿਹਾੜੀ ਨੂੰ ਦੱਪੇ ਨਾਲ? ਘਰ ਬਣਾਈਏ ਕਿ ਘਰ ਦਾ ਚੁੱਲ੍ਹਾ ਤੋਰ ਗਏ ਅਸੀਂ? ਕੋਈ ਥਾਂ ਖੜਾ ਨਹੀਂ ਗਾ, ਉੱਥੇ ਹੀ ਬੈਠਣਾ ਉੱਠਣਾ। ਹੁਣ ਦੋ ਮੇਰੇ ਜੇਠ ਦੇ ਜਵਾਕ ਆ ਜੀ, ਦੋ ਸਾਡੇ ਆ, ਤੇ ਗਾਂਹ ਛੋਟੇ ਦਾ ਵੀ ਵਿਆਹ ਕਰਾਂਗੇ ਤੇ ਉਹਦੇ ਵੀ ਜਵਾਕ ਜੱਲੇ ਹੋਣਗੇ, ਫਿਰ ਵੀ ਕਿਵੇਂ ਨਿਭਾਅ ਹੋਊਗਾ ਸਾਡਾ? ਹੁਣ ਡੈਡੀ ਹੋਣੀ ਤਾਂ ਗਲੀ 'ਚ ਪੈਂਦੇ ਆ ਤੇ ਅਸੀਂ ਮਸਾਂ ਹੀ ਸਾਡੇ ਮੰਜੇ ਪੂਰੇ ਹੁੰਦੇ ਇੱਥੇ।
ਦਲਿਤ ਆਬਾਦੀ ਬਹੁਤੀ ਪਿੰਡਾਂ ਵਿੱਚ ਰਹਿੰਦੀ ਹੈ ਅਤੇ ਉਹਨਾਂ ਕੋਲ ਆਮਦਨ ਦੇ ਸਾਧਨ ਵੀ ਸੀਮਤ ਹਨ। ਇਸ ਦੇ ਨਾਲ ਹੀ ਸਿੱਖਿਆ ਤੋਂ ਵਾਂਝੇ ਇਹ ਲੋਕ ਮਾੜੀ ਜ਼ਿੰਦਗੀ ਜੀ ਰਹੇ ਹਨ। ਕਈ ਪਰਿਵਾਰਾਂ ਦੇ ਕਈ ਕਈ ਬੱਚੇ ਹਨ ਅਤੇ ਥੋੜ੍ਹੀ ਜਗ੍ਹਾ ਵਿੱਚ ਹੀ ਰਹਿ ਰਹੇ ਹਨ।
ਸਮੱਸਿਆ ਮੈਨੂੰ ਇਹ ਹੈ ਜੀ ਕਮਰੇ ਦੀ, 3 ਫੁੱਟ ਡੂੰਘਾ ਕਮਰਾ ਜੀ ਮੇਰਾ, ਮੀਂਹ ਆਉਂਦਾ ਜੀ ਉਦੋਂ ਵੀ ਪਾਣੀ ਅੰਦਰ ਅੰਦਰ ਵੀ ਵੜਦਾ, ਛੱਤ 'ਚੋਂ ਵੀ ਚੋਂਦਾ ਜੀ। ਨਾ ਮੇਰੇ ਕੋਲੇ ਸਰਕਾਰੀ ਫਲੱਸ਼ ਦਿੱਤੀ ਆ, ਨਾ ਕੋਈ ਬਾਥਰੂਮ, ਨਾ ਮੀਟਰ, ਕੁਛ ਨਹੀਂ ਗਾ ਜੀ ਮੇਰੇ ਕੋਲੇ।
ਹਾਂ।
ਇੱਕ ਕਮਰੇ 'ਚ ਰਹਿੰਦੇ ਹਾਂ ਸਰ।
ਸਾਡੇ ਕੋਲ ਤਾਂ ਇੱਕ ਵਾਰੀ ਲਿਖ ਕੇ ਲਗਾਏ, ਉਦੋਂ ਪਹਿਲਾਂ ਉਹ ਆਂਦੇ ਤਾਂ ਰਹੇ ਸਾਨੂੰ ਵੀ ਤੁਹਾਨੂੰ ਕਲੋਨੀਆਂ ਦੇਣੀਆਂ, ਕਲੋਨੀਆਂ ਦੇਣੀਆਂ, ਪਰ ਦਿੱਤੀਆਂ ਹੀ ਨਹੀਂ ਕਿਸੇ ਨੇ।
ਹੂੰ ਹੂੰ ਤੇ ਚੁੱਲ੍ਹਾ ਚੌਕਾ ਤੁਸੀਂ ਫਿਰ ਹਵਾ 'ਚ ਕਰਦੇ ਹੋ ਬਾਹਰ?
5 ਮਰਲੇ।
ਹਾਂਜੀ।
ਹਾਂਜੀ, ਆਹ ਵੀ ਚੁੱਲ੍ਹਾ ਸਾਡਾ ਵੇਖ ਲਓ।
ਤੇ ਜੇ ਮੀਂਹ ਪੈ ਗਿਆ ਜੇ?
ਤੇ ਮੀਂਹ ਪੈਂਦਾ ਫਿਰ ਬੈਠੇ ਰਹਿੰਦੇ, ਜਦੋਂ ਹਟਦਾ ਉਦੋਂ ਰੋਟੀ ਪਕਾ ਲੈਂਦੇ।
ਹਾਂ, ਤੇ
ਹਾਂ,
ਹੁਣ ਮਾਵਾਂ ਧੀਆਂ ਅਸੀਂ ਬਾਹਰ ਜਾਂਦੀਆਂ, ਨਾ ਕੋਈ ਫਲੱਸ਼ ਦੀ ਨਾ ਕੋਈ ਸਹੂਲਤ ਨਹੀਂ ਸਾਨੂੰ।
ਨਹੀਂ ਤੇ ਲੈਟਰਿਨ ਕਿੱਥੇ ਜਾਂਦੇ ਹੋ ਤੁਸੀਂ?
ਹਾਂ, ਅਸੀਂ ਮੰਡੀ 'ਚ ਜਾਂਦੇ ਹਾਂ ਜੀ ਬਾਹਰ।
ਤੁਸੀਂ ਬਾਹਰ ਜਾਂਦੇ ਹੋ ਮੰਡੀ?
ਵਾਹਣਾ ਹਾਂਜੀ, ਸੜਕ ਤੇ ਜਾਣਾ ਪੈਂਦਾ ਬਾਹਰ।
ਹਾਂਜੀ।
ਤੇ ਤੁਹਾਡੀ ਜਿਹੜੀ ਫਲੱਸ਼ ਹੈ ਨਹੀਂ, ਲੱਗੀ ਨਹੀਂ ਹੋਈ?
ਨਾ ਜੀ ਨਾ, ਸਾਨੂੰ ਕਹਿ ਦਿੰਦੇ ਵੀ ਸਰਕਾਰੀ ਤੁਹਾਡੀ ਸਹੂਲਤ ਆਈ ਆ, ਕੋਈ ਨਹੀਂ, ਹਜੇ ਤੱਕ ਸਾਨੂੰ ਕਿਸੇ ਨੇ ਨਹੀਂ ਦਿੱਤੀ ਸਹੂਲਤ।
ਪਿੰਡਾਂ ਵਿੱਚ ਲੋਕ ਪਸ਼ੂਆਂ ਨੂੰ ਵੀ ਆਪਣੇ ਘਰਾਂ ਦੇ ਬਰਾਂਡੇ ਵਿੱਚ ਰੱਖਦੇ ਹਨ। ਇਸ ਕਰਕੇ ਇਹ ਕਹਿਣ ਵਿੱਚ ਗੁਰੇਜ਼ ਨਹੀਂ ਹੋਵੇਗਾ ਕਿ ਦਲਿਤ ਬਹੁਤ ਹੀ ਭੀੜੀ ਜਗ੍ਹਾ ਦੇ ਵਿੱਚ ਹੀ ਪਸ਼ੂਆਂ ਸਮੇਤ ਰਹਿ ਰਹੇ ਹਨ। ਕਈ ਸਰਕਾਰਾਂ ਨੇ ਦਲਿਤਾਂ ਨੂੰ ਪਲਾਟ ਦੇ ਅਲਾਟਮੈਂਟ ਲੈਟਰ ਤਾਂ ਵੰਡ ਦਿੱਤੇ, ਪਰ ਅੱਜ ਵੀ ਉਹ ਪਲਾਟ ਮਿਲਣ ਦੀ ਉਡੀਕ ਵਿੱਚ ਹਨ।
ਮੋਹਨ ਸਿੰਘ ਜੀ, ਤੁਸੀਂ ਦੱਸੋ ਆ ਜਿਹੜਾ ਤੁਹਾਡਾ ਇਹ ਸਾਰਾ ਘਰ ਢਹਿਆ ਹੈ, ਕਿੰਨੇ ਕੁ ਦੇਰ ਹੋ ਗਈ ਇਸ ਘਰ ਨੂੰ ਢਹੇ?
ਹਾਂਜੀ ਹਾਂਜੀ। ਇਹਨੂੰ ਹੋ ਗਏ ਜੀ 10-12 ਸਾਲ।
ਉਸ ਤੋਂ ਬਾਅਦ ਫਿਰ ਤੁਸੀਂ ਕੀ ਕੀਤਾ?
ਬਸ ਕੁਛ ਨਹੀਂ ਜੀ, ਅਸੀਂ ਉਦੋਂ ਬਾਅਦ ਲੁਧਿਆਣੇ ਜਾ ਵੜੇ, ਜਦੋਂ ਇਹ ਚੋਣ ਚਾਣ ਲੱਗ ਗਿਆ ਸਾਰਾ ਜੀ, ਅਸੀਂ ਆਪਦਾ ਉੱਧਰ ਜਾ ਵੜੇ ਸੀਗੇ।
ਪਿੱਛੋਂ ਇਹ ਹੋਰ ਢਹਿ ਗਿਆ ਪੂਰਾ
ਹਾਂਜੀ, ਅਸੀਂ ਉੱਥੇ 5-4 ਸਾਲ ਅਸੀਂ ਰਹੇ, ਸਾਡਾ ਉੱਥੇ ਨਹੀਂ ਲੋਟ ਲੱਗਾ ਜੀ ਮਹਿੰਗਾਈ ਕਰਕੇ।
ਲੁਧਿਆਣੇ।
ਹਾਂ, ਆ ਕੇ ਅਸੀਂ ਦੁਬਾਰੇ ਵਾਪਸ ਫੇਰ ਆ ਗਏ ਹਾਂ। ਆ ਕੇ ਇਹਦੇ ਛੱਤਾਂ ਛੁੱਤਾਂ 'ਤੇ ਮਿੱਟੀ ਮੁੱਟੀ ਲਾ ਕੇ, ਕੱਚਾ ਮਕਾਨ ਸੀ, ਬਾਲਿਆਂ 'ਤੇ ਮਕਾਨ ਸੀਗਾ ਜੀ। ਆ ਕੇ ਮਿੱਟੀ ਮੁੱਟੀ ਲਾ ਕੇ ਇਹਨੇ ਅਸੀਂ ਥੋੜ੍ਹਾ ਜਿਹਾ ਚਿਰ ਗੁਜ਼ਾਰਾ ਇਹਦੇ 'ਚ ਹੋਰ ਕਰਿਆ। ਜਦੋਂ ਦੂਸਰੇ ਤੀਸਰੇ ਮੀਂਹ ਪਏ, ਫਿਰ ਇਹ ਕੰਧਾਂ ਥੱਲਿਓਂ ਉਹ ਵੇਖੋ ਸਾਰੀਆਂ ਉਹ ਕੰਧਾਂ ਐਂ ਘਿਰੀ ਪੈ ਗਈ ਇਹਨਾਂ 'ਚ ਅਤੇ ਡਿੱਗਣ ਦਾ ਪੂਰਾ ਮਤਲਬ ਬਣ ਗਿਆ, ਬੱਤੇ ਟੁੱਟਣ ਲੱਗ ਗਏ।
ਹੂੰ
ਫਿਰ ਮੈਂ ਇੱਥੋਂ ਉੱਠ ਕੇ ਜੀ ਮਗਰਲੀ ਗਲੀ 'ਚ ਜਾ ਵੜਿਆ, ਮਤਲਬ ਵੀ ਪਿਛਲੇ ਪਾਸੇ ਕਿਰਾਏ 'ਤੇ ਮਕਾਨ ਲੈ ਰੱਖਿਆ ਜੀ।
ਹੂੰ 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 ਹੂੰ
ਉੱਥੇ 1500 ਰੁਪਈਆ ਹੁਣ ਭਰੀ ਜਾਂਦੇ ਹਾਂ ਕਿਰਾਏ 'ਤੇ ਅਤੇ ਬੈਠੇ ਹਾਂ।
ਹੂੰ
ਆਹ ਜਦੋਂ ਮੀਂਹ ਪਿਆ ਉਦੋਂ ਤਾਂ ਜਮਾਂ ਹੀ ਡਿੱਗ ਪਿਆ ਜੀ। ਆਹ ਗੱਲ ਹੈ ਜੀ, ਆਹ ਬਾਤ।
ਕੀ ਕੰਮ ਕਰਦੇ ਹੋ ਤੁਸੀਂ?
ਦਿਹਾੜੀ ਕਰਦੇ ਹਾਂ ਜੀ।
ਆਹ ਤੁਹਾਡੇ ਹੱਥ 'ਚ ਸਰਟੀਫਿਕੇਟ ਹੈ, ਇਹ ਕੀ ਮਿਲਿਆ ਤੁਹਾਨੂੰ?
ਇਹਦਾ ਜੀ ਕੁਛ ਨਹੀਂ ਮਿਲਿਆ ਜੀ ਇਹਦਾ ਹਜੇ।
ਇਹ ਹੈ ਕੀ ਇਹ?
ਇਹ ਉਹ ਜਿਹੜੇ ਪਲਾਟ ਟੁੱਕ ਕੱਟੇ ਸੀਗੇ ਇਹਨਾਂ ਨੇ ਵੀ।
ਪੰਜ ਪੰਜ ਮਰਲਾ ਪਲਾਟ ਸਕੀਮ ਦੇ।
ਹਾਂਜੀ ਹਾਂਜੀ, ਇਹਨੂੰ ਵੀ ਹੋ ਗਏ ਹੋਣੇ ਆ ਮੇਰਾ ਖਿਆਲ ਜੀ 14 ਵੇਲੇ ਦੇ ਆ ਇਹ।
ਅੱਛਾ ਜੀ, 16 ਦੇ ਹੈ ਮੇਰੇ ਕੋਲ।
ਹਾਂਜੀ, 16 'ਚ ਫੜਾ ਕੇ ਗਏ ਜੀ, 16 'ਚ।
ਅੱਛਾ, ਤੇ 17 ਦੇ ਤੇ 2 ਮਹੀਨੇ ਬਾਅਦ ਤਾਂ elecation ਹੋ ਗਏ।
ਹਾਂਜੀ ਹਾਂ, ਬਸ ਜੀ ਕੁਛ ਹੀ ਹੋ ਗਿਆ ਵੀ ਸਾਨੂੰ ਤਾਂ ਇਹ ਫੜਾ ਗਏ ਵੀ ਤੁਹਾਨੂੰ ਆਹ ਦੇ ਦਿਆਂਗੇ, ਤੁਹਾਡੇ ਪਲਾਟ ਕੱਟ ਦਿਆਂਗੇ।
ਹਾਂ। ਹੂੰ।
ਕੋਈ ਕੱਟ ਕੇ ਨਹੀਂ ਦਿੱਤੇ, ਕੁਛ ਨਹੀਂ ਹੋਇਆ ਜੀ, ਕੋਈ ਹੱਲ ਨਹੀਂ ਹੋਇਆ ਇਸ ਚੀਜ਼ ਦਾ।
ਵੋਟਾਂ ਪਾਈਆਂ ਤੁਸੀਂ?
ਵੋਟਾਂ ਵੀ ਪਾਈਆਂ ਜੀ।
ਦਲਿਤਾਂ ਦੀ ਵੱਡੀ ਪੱਧਰ ਤੇ ਆਬਾਦੀ ਅੱਜ ਵੀ ਅਤ ਗਰੀਬੀ ਦੀ ਮਾਰ ਝੱਲ ਰਹੀ ਹੈ, ਜਿਨ੍ਹਾਂ ਵਿੱਚੋਂ ਕਈਆਂ ਕੋਲ ਘਰ ਵੀ ਨਹੀਂ ਹਨ। ਇਸੇ ਕਾਰਨ ਹੀ ਸਮੇਂ-ਸਮੇਂ ਤੋਂ ਲੋਕਾਂ ਨੂੰ ਪਲਾਟ ਦੇਣ ਦੀ ਗੱਲ ਚੱਲਦੀ ਰਹੀ ਹੈ, ਪਰ ਫਾਰਮ ਭਰਾਉਣ ਦੇ ਬਾਵਜੂਦ ਵੀ ਲੋਕ ਸਰਕਾਰੀ ਦਫ਼ਤਰਾਂ ਦੇ ਚੱਕਰ ਮਾਰਦੇ ਮਾਰਦੇ ਥੱਕ ਗਏ ਹਨ।
ਜ਼ਮੀਨ ਕੇ ਬਾਰੇ ਚ ਦਿੱਤੇ ਗਏ ਸਾਨੂੰ ਬਈ ਜ਼ਮੀਨ ਮਿਲੂਗੀ ਸਾਨੂੰ, ਤਾਂ ਮਿਲੀ ਤਾਂ ਹੈ ਨਹੀਂ।
ਕੀ ਥਾਂ ਹੈ?
ਹਾਂ।
ਅੱਛਾ, ਇਹ ਤੁਸੀਂ ਇੱਥੇ ਇਹ ਧਰਮਸ਼ਾਲਾ 'ਚ ਕਦੋਂ ਤੋਂ ਬੈਠੇ ਹੋ?
20-25 ਸਾਲ ਹੋ ਗਏ।
ਇੱਥੇ ਕਿਵੇਂ ਬੈਠੇ ਹੋ ਤੁਸੀਂ ਇਹ ਧਰਮਸ਼ਾਲਾ 'ਚ?
ਇਹ ਧਰਮਸ਼ਾਲਾ 'ਚ ਬੈਠੇ ਲੋਕਾਂ ਨੇ ਭਾਏ ਇੱਥੇ ਕੰਮ ਕਰਦੇ ਲੋਕਾਂ ਦੇ।
ਤੇ ਭੈਣੇ, ਜਦੋਂ ਮੀਂਹ ਜਦੋਂ ਪੈਂਦਾ ਹੈ, ਕਮਰਾ ਪਾਣੀ ਸਾਰਾ ਅੰਦਰ ਆਉਂਦਾ, ਫਿਰ ਤੁਸੀਂ ਕਿੱਥੇ ਪੈਂਦੇ ਹੋ?
ਫਿਰ ਅਸੀਂ ਐਂ ਬਹਿ ਖਲੋ ਕੇ ਟਾਈਮ ਪਾਸ ਕਰਨੇ ਆ। ਇੱਧਰੋਂ ਐਂ ਚੌਂ ਚੌਂ ਕੇ ਐਂ ਜਾਂਦਾ ਪਾਣੀ ਇੱਧਰੋਂ ਐਂ।
ਤੇ ਤੁਸੀਂ ਕਿਵੇਂ ਮੰਜਾ ਡਾਹੁੰਦੇ ਹੋ ਫਿਰ? ਕਿੱਥੇ ਮੰਜਾ ਡਾਹੁੰਦੇ ਹੋ ਫਿਰ ਤੁਸੀਂ?
ਫਿਰ ਇੱਧਰ ਇੱਥੇ ਕਿਤੇ ਡਾਹ ਲਈ ਤੇ ਕਿਤੇ ਉੱਧਰ ਡਾਹ ਲਈ ਮੰਜਾ, ਫਿਰ ਐਂ ਟਾਈਮ ਪਾਸ ਕਰ
ਤੁਹਾਨੂੰ ਲੱਗਦਾ ਨਹੀਂ ਵੀ ਇਹ ਤਾਂ ਕਦੇ ਵੀ ਡਿੱਗ ਸਕਦੀ ਹੈ ਗਾਰਡਰ?
ਲੱਗਦਾ ਤਾਂ ਹੈਗਾ ਹੀ ਸਰ।
ਫਿਰ
ਹੁਣ ਆਪਦੇ ਕੋਲੇ ਵੀ ਕੁਛ ਐ ਨਹੀਂ ਕਿ ਪਾ ਲਈਏ ਸਾਰਿਆਂ ਨੂੰ ਕੋਲੇ ਵੀ ਤੁਹਾਨੂੰ ਪਤਾ ਐਡੀਆਂ ਕਬੀਲਦਾਰੀਆਂ ਦੇ ਵਿੱਚ ਤਾਂ ਜੇ ਧੀਆਂ ਤਿੰਨ ਤਿੰਨ ਹੋਣ ਤੇ ਫਿਰ ਮਸਾਂ ਪੂਰਾ ਟਾਈਮ ਪਾਸ ਹੀ ਮਸਾਂ ਹੁੰਦਾ ਖਾਣ ਪੀਣ ਦਾ ਹੀ, ਤੇ ਵੀ ਇੰਨਾ ਪੈਸਾ ਹੁਣ ਆਖੀ ਦਾ ਕੀ ਪੈਸਾ ਇਕੱਠਾ ਹੋਊਗਾ ਤਾਂ ਫੇਰ ਹੀ ਕਮਰੇ ਪੈਣਗੇ, ਕਿੱਥੋਂ ਲੈ ਕੇ ਇੰਨਾ ਉਹ ਜਿਹੜਾ ਦਿਹਾੜੀਆਂ ਕਰੀ ਦੀਆਂ ਤਾਂ ਉਹ ਆਈ ਚਲਾਈ ਚੱਲੀ ਜਾਂਦੀ, ਘਰ ਦਾ ਖਰਚਾ ਹੀ ਪੂਰਾ ਮਸਾਂ ਹੁੰਦਾ। ਸਮੱਸਿਆ ਸਾਨੂੰ ਬਹੁਤ ਆਉਂਦੀਆਂ ਸਰ, ਬੇਟੀਆਂ ਵਿਆਹੁਣ ਵਾਲੀਆਂ ਤਿੰਨੇ ਮੁਟਿਆਰਾਂ 22-22 ਸਾਲ ਦੀਆਂ, 25-25 ਸਾਲ ਦੀਆਂ।
ਤੇ ਘਰ ਵਾਲਾ ਕੀ ਕਰਦਾ?
ਦਿਹਾੜੀ ਦਿਹਾੜੀ ਕਰਦਾ ਜੀ। ਮੈਂ ਤਾਂ ਝੋਨਾ ਲਾਉਣ ਜਾਂ ਤਾਰ ਕੱਢਣ ਸਭ ਪੈਰ ਵੀ ਖਰਾਬ ਹੋਏ ਪਏ ਸਰ।
ਇਹ ਕਿਸੇ ਨੂੰ ਕਿਹਾ ਨਹੀਂ ਤੁਸੀਂ, ਦੱਸਿਆ ਨਹੀਂ ਕਿਸੇ ਨੂੰ, ਪੰਚਾਇਤ ਨੂੰ ਜਾਂ ਕਿਸੇ ਅਫਸਰ ਨੂੰ ਕਿਸੇ ਨੂੰ?
ਦੱਸਿਆ ਸੀ ਸਰ, ਪੰਚਾਇਤ ਬਹੁਤ ਵਾਰੀ ਵੇਖ ਕੇ ਗਈ ਸਰ। ਉਹ ਆਂਹਦੇ ਨੰਬਰ ਹੀ ਬਹੁਤ ਥੋੜ੍ਹਾ ਦੂਰ ਪਿਆ, ਫੇਰ ਆਊਗਾ। ਮਾਤਾ ਦੇ ਨਾਂ 'ਤੇ ਆਇਆ ਸੀ ਕਮਰਾ, ਉਹ ਕਹਿੰਦੇ ਨੰਬਰ ਥੋੜ੍ਹਾ ਦੂਰ ਆ, ਹਜੇ ਨਹੀਂ ਆਉਂਦਾ ਗਾ।
ਅੱਛਾ, ਕਿੰਨੇ ਜੀ ਰਹਿੰਦੇ ਹੋ ਤੁਸੀਂ ਇਸ ਘਰ 'ਚ ਟੋਟਲ ਪਰਿਵਾਰ ਦੇ?
ਫਿਰ ਸੱਤ ਜੀ ਆ ਜੀ।
ਇਹ ਤਾਂ ਕੁਝ ਪਰਿਵਾਰ ਸਨ, ਪਰ ਇਹੋ ਜਿਹੇ ਕਿੰਨੇ ਪਰਿਵਾਰ ਨੇ ਜੋ ਕਿ ਕਿੰਨਿਆਂ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੇ ਹਨ, ਪਰ ਸਰਕਾਰ ਇਹਨਾਂ ਲਈ ਕੁਝ ਵੀ ਨਹੀਂ ਕਰ ਰਹੀ। ਕਿ ਸਰਕਾਰ ਸਿਰਫ ਵੋਟਾਂ ਹੀ ਲੈਣਾ ਜਾਣਦੀ ਹੈ ਜਾਂ ਫਿਰ ਗਰੀਬਾਂ ਨੂੰ ਉਹਨਾਂ ਦੇ ਬਣਦੇ ਹੱਕ ਦੇਣਾ? ਇਹ ਸਵਾਲ ਸਿਰਫ ਸਰਕਾਰ ਲਈ ਨਹੀਂ ਬਲਕਿ ਆਮ ਲੋਕਾਂ ਲਈ ਵੀ ਹੈ। ਤੇ ਤੁਹਾਡੀ ਇਸ ਤੇ ਕੀ ਰਾਏ ਹੈ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ Story Talk ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।